ਯੂ ਟਰਨ ਵੀਜ਼ੇ ਦਾ ਫੰਡਾ ਕੀ ਆ? ਇਹ ਕਲੀਅਰ ਕਿੱਦਾਂ ਹੋਣਾ ਵਾ? ਜਿਹੜਾ ਮਲੇਸ਼ੀਆ ਦੇ ਵਿੱਚ ਯੂ ਟਰਨ ਵੀਜ਼ਾ ਹੁੰਦਾ, ਉਹ ਕੀ ਹੁੰਦਾ ਤੇ ਉਹਦਾ ਕਾਰਨ ਕੀ ਹੈ? ਜਦੋਂ ਅਸੀਂ ਇੰਡੀਆ ਜਾਂਦੇ ਆ ਤੇ ਸਾਨੂੰ ਜਦੋਂ ਅਸੀਂ ਵਾਪਸ ਆਉਂਦੇ ਆ ਤਾਂ ਸਾਨੂੰ ਡਿਪੋਰਟ ਕੀਤਾ ਜਾਂਦਾ। ਆਓ ਤੁਹਾਨੂੰ ਦੱਸਦੇ ਯੂ ਟਰਨ ਵੀਜ਼ੇ ਬਾਰੇ। ਆ ਮੈਂ ਜੰਤਰ ਜਿਹਾ ਬਣਾਇਆ ਇੱਕ, ਠੀਕ ਆ, ਇਹ 'ਚ ਤੁਹਾਨੂੰ ਪਤਾ ਲੱਗ ਜਾਏਗਾ। ਪਤਾ ਲੱਗਦਾ ਸਾਰਿਆਂ ਨੂੰ? ਮੰਨ ਲਓ ਅਸੀਂ ਜਦੋਂ ਮਲੇਸ਼ੀਆ ਤੋਂ ਇੱਥੇ ਆਉਂਦੇ ਆ ਟੂਰਿਸਟ ਵੀਜ਼ੇ ਤੇ, ਟੂਰਿਸਟ ਵੀਜ਼ਾ ਲੈ ਕੇ ਅਸੀਂ ਮਲੇਸ਼ੀਆ ਆ ਜਾਂਦੇ ਆ ਤੇ ਮਲੇਸ਼ੀਆ ਆ ਕੇ ਜਦੋਂ ਅਸੀਂ ਵਰਕ ਪਰਮਿਟ ਅਸੀਂ ਜਦੋਂ ਅਪਲਾਈ ਕਰਦੇ ਆ ਨਾ, ਜਦੋਂ ਸਾਡਾ ਵਰਕ ਪਰਮਿਟ ਲੱਗ ਜਾਂਦਾ ਵਾ ਤੇ ਉਹਨੂੰ ਅਸੀਂ ਫਿਰ ਯੂ ਟਰਨ ਵੀਜ਼ਾ ਕਹਿੰਦੇ ਆ। ਜਦੋਂ ਅਸੀਂ ਟੂਰਿਸਟ ਵੀਜ਼ੇ ਤੇ ਇੱਥੇ ਆਉਂਦੇ ਆ, ਅਸੀਂ ਇੱਥੇ ਆ ਕੇ ਵਰਕ ਪਰਮਿਟ ਅਪਲਾਈ ਕਰਦੇ ਤੇ ਜਦੋਂ ਸਾਡਾ ਵਰਕ ਪਰਮਿਟ ਲੱਗ ਜਾਂਦਾ, ਉਹਨੂੰ ਅਸੀਂ ਯੂ ਟਰਨ ਵੀਜ਼ਾ ਕਹਿੰਦੇ ਆ। ਇਹ ਕਲੀਅਰ ਕਿੱਦਾਂ ਹੋਣਾ ਵਾ ਤੇ ਇਹਦਾ ਰੀਜ਼ਨ ਕੀ ਆ? ਸਾਨੂੰ ਜਦੋਂ ਅਸੀਂ ਇੰਡੀਆ ਤੋਂ ਵਾਪਸ ਆਉਂਦੇ ਇੱਥੇ ਤੇ ਸਾਨੂੰ ਡਿਪੋਰਟ ਕੀਤਾ ਜਾਂਦਾ, ਇਹਦਾ ਜਿਹੜਾ ਕਾਰਨ ਕੀ ਆ? ਇਹਦਾ ਕਾਰਨ ਇਹ ਆ ਵੀ ਜਿਹੜਾ ਸਾਡਾ ਟੂਰਿਸਟ ਵੀਜ਼ਾ ਤੇ ਵਰਕ ਪਰਮਿਟ ਆ, ਇਹਦੇ ਵਿਚਲਾ ਜਿਹੜਾ ਗੈਪ ਉਹ ਆ, ਉਹ ਕਾਰਨ ਆ। ਉਹ ਜਿੰਨੇ ਤਿਕਰਾ ਕਲੀਅਰ ਨਹੀਂ ਹੋਊਗਾ, ਉਨੀ ਤਿਕਰਾ ਸਾਨੂੰ ਡਰ ਹੀ ਰਹਿਣਾ। ਜਦੋਂ ਅਸੀਂ ਇੰਡੀਆ ਤੋਂ ਵਾਪਸ ਆਉਂਦੇ ਮਲੇਸ਼ੀਆ, ਸਾਨੂੰ ਡਿਪੋਰਟ ਕਰ ਸਕਦੀ ਇਮੀਗ੍ਰੇਸ਼ਨ ਮਲੇਸ਼ੀਆ ਦੀ ਕਿਸੇ ਵੀ ਹੱਦ ਤੱਕ, ਕਿਉਂਕਿ ਜਿਹੜੇ ਗੈਪ ਆ, ਜਿੰਨੇ ਤੀਕਰ ਗੈਪ ਨਹੀਂ ਕਲੀਅਰ ਹੁੰਦਾ, ਉਨੀ ਤੀਕਰ ਸਾਨੂੰ ਖਤਰਾ ਹੀ ਰਹੂਗਾ। ਠੀਕ ਆ, ਅਸੀਂ ਇਹ ਸੋਚ ਕੇ ਚੱਲ ਜਾਂਦੇ ਹਾਂ ਵੀ ਸਾਡਾ ਪਰਮਿਟ ਲੱਗ ਗਿਆ ਵਾ, ਸਾਨੂੰ ਕੋਈ ਰੋਕ ਟੋਕ ਨਹੀਂ, ਪਰ ਆਹ ਜਿਹੜਾ ਗੈਪ ਆ ਨਾ, ਇਹ ਤੁਹਾਨੂੰ ਰੋਕ ਟੋਕ ਕਰ ਸਕਦੇ ਹੋ, ਇਹ ਉਹਨਾਂ ਕੋਲ ਅਥਾਰਟੀ ਆ, ਕਿਉਂਕਿ ਇਹ ਜਿਹੜਾ ਗੈਪ ਇਹ ਕਲੀਅਰ ਕਰਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇਹ ਕਲੀਅਰ ਕਿੱਦਾਂ ਹੋਣਾ ਵਾ? ਇਹ ਜਿਹੜਾ ਗੈਪ ਆ ਜਿਹੜਾ ਵੇ ਦੇ ਵਿੱਚ ਪਿਆ ਹੋਇਆ ਵਾ, ਇਹ ਕਲੀਅਰ ਕਰਾਉਣ ਦਾ ਇੱਕੋ ਹੀ ਢੰਗ ਆ। ਜਿਹੜਾ ਤੁਹਾਡਾ ਪਾਸਪੋਰਟ ਆ, ਉਹ ਤੁਸੀਂ ਦੇਖੋ ਕਦੋਂ ਤੱਕ ਵੈਲਿਡ ਆ। ਜੇ ਤੁਹਾਡਾ ਪਾਸਪੋਰਟ ਮੰਨ ਲਾ ਵੀ ਹੁਣ ਪਰਮਿਟ 1 ਸਾਲ ਦਾ ਹੁੰਦਾ ਵਾ, ਠੀਕ ਹੈ ਨਾ, ਸਿੰਪਲ ਜਿਹੜਾ ਤੁਹਾਨੂੰ ਮੈਂ ਤਰੀਕਾ ਦੱਸਣ ਡਿਆ ਵਾ, ਤੁਸੀਂ ਆਪ ਕਰਾ ਸਕਦੇ ਹੋ, ਕੋਈ ਏਜੰਟ ਨਹੀਂ ਤੁਸੀਂ ਵਿੱਚ ਪਾਉਣਾ। ਜਿਹੜਾ ਤੁਹਾਨੂੰ ਮੈਂ ਤਰੀਕਾ ਦੱਸਣ ਡਿਆ ਆਹ ਜਿਹੜਾ ਗੈਪ ਆ ਵਿੱਚ, ਜਦੋਂ ਤੁਸੀਂ ਏਅਰਪੋਰਟ ਆਪਣਾ ਪਾਸਪੋਰਟ ਆ ਜਿਹੜਾ ਤੁਹਾਡਾ, ਉਹ ਤੁਸੀਂ ਦੇਖਣਾ ਕਦੋਂ ਤੱਕ ਵੈਲਿਡ ਆ, ਮੇਰਾ ਅਗਲਾ ਪਰਮਿਟ ਲੱਗ ਸਕਦਾ ਵਾ। ਜੇ ਤੁਹਾਡਾ ਅਗਲਾ ਪਰਮਿਟ ਨਹੀਂ ਲੱਗਦਾ, ਤੁਸੀਂ ਫਿਰ ਜਾਓ BSL, BSL ਜਾ ਕੇ ਆਪਣੀ ਫੀਸ, ਸਰਕਾਰੀ ਫੀਸ ਆ ਜਿਹੜੀ, ਉੱਥੇ ਭਰ ਕੇ ਤੇ ਆਪਣਾ ਪਾਸਪੋਰਟ ਕਰਾ ਲਓ ਰੀਨਿਊ। ਜਦੋਂ ਤੁਹਾਡਾ ਪਾਸਪੋਰਟ ਰੀਨਿਊ ਹੋ ਜਾਊਗਾ ਨਾ, ਤੇ ਤੁਹਾਡਾ ਜਿਹੜਾ ਟੂਰਿਸਟ ਵੀਜ਼ੇ ਦਾ ਗੈਪ ਆ, ਇਹ ਵੀ ਕਲੀਅਰ ਆਟੋਮੈਟਿਕ ਹੋ ਜਾਣਾ। ਤੁਹਾਡਾ ਪਾਸਪੋਰਟ ਰੀਨਿਊ ਹੋ ਗਿਆ, ਤੁਹਾਡਾ ਪਰਮਿਟ ਆ ਜਿਹੜਾ ਉਹ ਨਵੇਂ ਪਾਸਪੋਰਟ ਤੇ ਚੜ੍ਹ ਗਿਆ, ਜਿਹੜਾ ਤੁਹਾਡਾ ਯੂ ਟਰਨ ਵਾਲਾ ਗੈਪ ਵਿੱਚ ਆ, ਉਹ ਪੁਰਾਣੇ ਪਾਸਪੋਰਟ ਤੇ ਹੀ, ਉਹ ਆਟੋਮੈਟਿਕ ਹੀ ਕਲੀਅਰ ਹੋ ਗਿਆ। ਕਿਉਂਕਿ ਜਿਹੜਾ ਤੁਹਾਡਾ ਪਾਸਪੋਰਟ ਸੀ, ਜਦੋਂ ਤੁਸੀਂ ਏਅਰਪੋਰਟ ਤੇ ਜਾਂਦੇ ਸੀ, ਪੁਰਾਣਾ ਸ਼ੋਅ ਹੁੰਦਾ ਸੀ, ਉਹ ਤੇ ਸ਼ੋਅ ਹੁੰਦਾ ਸੀ ਤੁਹਾਡਾ ਟੂਰਿਸਟ ਵੀਜ਼ਾ। ਜਦੋਂ ਟੂਰਿਸਟ ਵੀਜ਼ਾ ਦੇਖਦੇ ਸੀ ਨਾ ਉਹ, ਤੇ ਪਰਮਿਟ ਦੇ ਵਿੱਚ ਗੈਪ ਦੇਖਦੇ ਸੀ, ਉਦੋਂ ਫਿਰ ਤੁਹਾਨੂੰ ਪੰਗਾ ਪਾਉਂਦੇ ਸੀ। ਫਿਰ ਜਦੋਂ ਨਵਾਂ ਪਾਸਪੋਰਟ ਤੁਹਾਡਾ ਬਣ ਗਿਆ ਤੇ ਪਰਮਿਟ ਨਵੇਂ ਪਾਸਪੋਰਟ ਦੇ ਉੱਤੇ ਚੜ੍ਹ ਗਿਆ ਤੇ ਤੁਹਾਡਾ ਜਿਹੜਾ ਯੂ ਟਰਨ ਵਾਲੇ ਵੀਜ਼ੇ ਵਾਲਾ ਆਪਣਾ ਰਿਕਾਰਡ ਆ, ਉਹ ਆਟੋਮੈਟਿਕ ਹੀ ਕਲੀਅਰ ਹੋ ਜਾਂਦਾ। ਵਧੀਆ ਲੱਗੀ ਵੀਡੀਓ ਤੇ ਜਰੂਰ ਸ਼ੇਅਰ ਕਰਿਓ ਤੇ ਅੱਗੇ ਵੀ ਫਾਰਵਰਡ ਕਰਿਓ। ਇਦਾਂ ਦੀਆਂ ਵੀਡੀਓ ਦੇਖਣ ਵਾਸਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਮੈਂ ਹੋਰ ਵੀ ਵੀਡੀਓ ਬਹੁਤ ਜ਼ਿਆਦਾ ਬਣਾਈਆਂ ਹੋਈਆਂ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ।